ਫਿਰ ਸਾਨੂੰ ਮਜਬੂਰੀ ਬਸ ਇੱਥੇ ਬੈਠ ਕੇ ਉਸ ਸਾਗਰ ਦੀ ਵਹੁਟੀ ਦੀ ਚਰਚਾ ਕਰਨੀ ਪਈ, ਜਿਹੜੇ ਸਾਗਰ ਹੁਣੀ ਬੀਤੇ ਦਿਨੀ ਲਾਈਵ ਹੋ ਕੇ ਕਹਿੰਦੇ ਸੀ ਕਿ ਮੈਂ ਤੇ ਬਹੁਤ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ।
ਹੂੰ।
ਇਹ ਜਿਹੜਾ ਪੰਦਰਾਂ ਸਾਲ ਪਹਿਲਾਂ ਇਹ ਜਿਹੜਾ ਇਹ ਗਾਣਾ ਆਇਆ ਸੀ, ਦਸ ਪੰਦਰਾਂ ਸਾਲ ਪਹਿਲਾਂ, ਇਸ ਗਾਣੇ ਦੀ ਇੱਕ ਲਾਈਨ ਪਤਾ ਨਹੀਂ ਕਿਸ ਸ਼ਰਾਰਤੀ ਨੇ ਚੱਕੀ, ਉਹ ਆਪਣੇ ਕਿਤੇ ਪਾਈ ਤੇ ਸਾਡੇ ਭੇਡ ਚਾਲ ਜਿਹੜੀ ਹੈਗੀ ਹੈ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ।
ਅੱਛਾ।
ਤੇ ਜਿਹੜਾ ਉਹ ਹੱਥ ਜੋੜ ਕੇ ਕਹਿੰਦਾ ਸੀ ਗਾਉਣ ਵਾਲਾ ਕਿ ਮੈਂ ਮਾਂ ਬੋਲੀ ਦੀ ਸੇਵਾ ਕੀਤੀ ਹੈ, ਬਖਸ਼ ਦਿਓ ਮਾਂ ਬੋਲੀ ਦੀ ਜਿਹੜੀ ਤੈਂ ਸੇਵਾ ਕੀਤੀ ਹੈ, ਮਾਂ ਬੋਲੀ ਦੀ ਤੂੰ ਚੁਰਾਹੇ ਦੇ ਵਿੱਚ ਬੇਪੱਤੀ ਕੀਤੀ ਹੈ। ਤੂੰ ਜੋ ਮਾਂ ਬੋਲੀ ਦੇ ਵਿੱਚ ਗਾ ਗਿਆ ਨਾ, ਉਹਨੂੰ ਗਾਉਣਾ ਨਹੀਂ ਸੀ ਚਾਹੀਦਾ। ਇਹ ਤਾਂ ਕੁੜੀਆਂ ਮੁੰਡਿਆਂ ਨੂੰ ਆਸ਼ਕੀ ਲੜਾਉਣ ਦੇ ਤਰੀਕੇ ਦੱਸਦੇ ਰਹੇ ਆ ਕਿ ਸਾਡੀਆਂ ਜਿਹੜੀਆਂ ਕੁੜੀਆਂ ਕੱਲ੍ਹ ਨੂੰ ਉਹ ਵੀ ਗਾਣੇ ਦੇ ਉੱਪਰ ਰੀਲਾਂ ਬਣਾਉਂਦੀਆਂ ਫਿਰਨ ਕਿ ਕੋਠੇ ਕੋਠੇ ਵਿਹੜੇ ਵਿੱਚ ਆ ਜੀ ਸੋਹਣਿਆ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ, ਇਹ ਵੀ ਸਾਗਰ ਦੀ ਵਹੁਟੀ ਨੇ ਗਾਇਆ।
ਹੂੰ। ਜੀ।
ਅਸੀਂ ਕਿਸੇ ਗੱਲ ਨੂੰ ਸ਼ੇਅਰ ਕਰਨ ਲੱਗੇ ਹਾਂ ਕਿ ਇਸ ਚੀਜ਼ ਦਾ ਕਿਹਨੂੰ ਫਾਇਦਾ ਕਿਹਨੂੰ ਨੁਕਸਾਨ ਹੈ, ਕਦੇ ਸੋਚਿਆ ਵਿਚਾਰਿਆ? ਕਦੇ ਅਸੀਂ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਨੂੰ ਵੀ ਫਾਰਵਰਡ ਕਰਨ ਲੱਗੇ ਹਾਂ, ਕਦੇ ਅਸੀਂ ਸੋਚਿਆ ਕਿ ਇਹਦਾ ਫਾਇਦਾ ਕੀ ਹੈ ਤੇ ਨੁਕਸਾਨ ਕੀ ਹੈ ਸਮਾਜ ਨੂੰ? ਇਹ ਜਿਹੜੀ ਇਹ ਇੰਨੀ ਚੀਜ਼ ਤੁਸੀਂ ਵਾਇਰਲ ਕਰ ਰਹੇ ਹੋ, ਕਿਸੇ ਨੂੰ ਕੋਈ ਜ਼ਰੂਰਤ ਹੋਵੇ ਤੁਸੀਂ ਉਹਨੂੰ ਵਾਇਰਲ ਕਰਦੇ ਹੋ। ਅਸੀਂ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਦੇ ਫਿਰੀਏ ਕਿ ਜਿਨ੍ਹਾਂ ਨੇ ਸਾਡੀ ਪੰਜਾਬੀ ਦਾ ਘਾਣ ਕੀਤਾ ਹੋਵੇ, ਤਾਂ ਫਿਰ ਅਸੀਂ ਇਹਨਾਂ ਲੋਕਾਂ ਦੇ ਵਾਸਤੇ ਇਹਨਾਂ ਇਸ ਭੇਡ ਚਾਲ ਦੇ ਬਾਰੇ ਕੀ ਕਵਾਂਗੇ? ਕੋਈ ਗਾਉਣ ਵਾਲੀ, ਕੋਈ ਅਦਾਕਾਰਾ, ਕੋਈ ਵੱਡਾ ਕਲਾਕਾਰ, ਕੋਈ ਛੋਟਾ ਕਲਾਕਾਰ, ਕੋਈ ਪਿੱਛੇ ਨਹੀਂ ਰਿਹਾ। ਸਾਡੀਆਂ ਫਸਲਾਂ ਵੀ ਮਰ ਗਈਆਂ, ਸਾਡੀਆਂ ਨਸਲਾਂ ਵੀ ਮਰ ਗਈਆਂ, ਕਿਸੇ ਨੇ ਚਰਚਾ ਨਹੀਂ ਕੀਤੀ।
ਚਾਹੀਦੀ ਸੀ। ਹੂੰ। ਜੀ।
ਆ ਨਵੀਂ ਲਿਆ ਕੇ ਇੰਡੀਕਾ ਸਾਡੇ ਮੱਥੇ ਮਾਰਤੀ, ਰਗੜ ਦਿਓ ਪੰਜਾਬ ਨੂੰ। ਇਹਨਾਂ ਨੂੰ ਆਪਣੇ ਹੱਕਾਂ ਬਾਰੇ, ਇਹਨਾਂ ਨੂੰ ਆਪਣੇ ਫਰਜ਼ਾਂ ਬਾਰੇ, ਇਹਨਾਂ ਨੂੰ ਆਪਣੇ ਪੰਜਾਬ ਬਾਰੇ, ਪੰਜਾਬੀ ਬਾਰੇ, ਪੰਜਾਬੀਅਤ ਬਾਰੇ ਕੱਖ ਨਹੀਂ ਪਤਾ।
ਹੂੰ। ਹੂੰ।
ਔਰ ਇਹ ਲੋਕ, ਇਹ ਨੇ ਪੰਜਾਬ ਦੇ ਵਾਰਸ।
ਹੂੰ।
ਇਹ ਸਾਡੀਆਂ ਜਿਹੜੀਆਂ ਬੀਬੀਆਂ ਆ, ਖਾਸ ਤੌਰ ਤੇ ਜਿਹੜੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਇਹਨਾਂ ਦੀਆਂ ਵੀਡੀਓ ਦੇਖਦੇ ਹਾਂ, ਉਹ ਵੀ ਨੱਚਦੀਆਂ ਰਹਿੰਦੀਆਂ, ਨਾਲ ਇਹਨਾਂ ਦੇ ਘਰ ਵਾਲੇ ਵੀ ਲੱਗੇ ਹੋਏ ਆ,
ਬਿਲਕੁਲ। ਬਿਲਕੁਲ, ਨਿਆਣਿਆਂ ਨੂੰ ਵੀ ਲਾਇਆ ਹੋਇਆ, ਨਿੱਕੇ-ਨਿੱਕੇ ਨਿਆਣੇ ਨੂੰ ਜੀ।
ਨਾਲ ਨਿਆਣਿਆਂ ਨੂੰ ਵੀ ਲਾਇਆ ਹੋਇਆ। ਠੀਕ ਹੈ ਜੀ, ਅਸੀਂ ਇਕੱਲੀਆਂ ਬੀਬੀਆਂ ਦਾ ਕਸੂਰ ਨਹੀਂ ਕੱਢਦੇ, ਇਹ ਜਿਹੜਾ ਬੀਬੇ ਬੀਬੇ ਵੀ ਨਹੀਂ ਆਏ ਉਹ।
ਹੂੰ।
ਸਾਡੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਸਰਕਾਰਾਂ ਨੇ ਇੱਕ ਐਸੀ ਫੀਮ ਖਿਲਾਤੀ ਹੈ ਜਿਹਦਾ ਨਾਮ ਨੈੱਟ ਆ, ਉਹ ਹੁਣ ਕੁਸਕਦੇ ਨਹੀਂ, ਕੂੰਦੇ ਨਹੀਂ।
ਜੀ। ਹੂੰ।
ਸਰਕਾਰ ਜੋ ਮਰਜ਼ੀ ਕਰੀ ਜਾਵੇ, ਇਹਨਾਂ ਦੇ ਕੰਨਾਂ ਦੇ ਕੋਲ ਢੋਲ ਵੱਜਦੇ ਰਹਿਣ, ਇਹ ਜਾਗਣਗੇ ਨਹੀਂ।
ਜੀ। ਹੂੰ, ਜਾਗਣਗੇ ਨਹੀਂ।
ਅਸੀਂ ਗੱਲਾਂ ਕਰਦੇ ਹਾਂ, ਅਸੀਂ ਕਿਹੜਾ ਇਹਨਾਂ ਦੇ ਮਾਮੇ ਦੇ ਪੋਤਿਆਂ ਵੀ ਜਾਂ ਸਾਨੂੰ ਇਹਨਾਂ ਨੇ ਚੰਗਾ ਕਹਿ ਦੇਣਾ, ਤੇ ਸਾਨੂੰ ਵੀ ਤਾਂ ਇਹਨਾਂ ਨੇ ਤੱਤੇ ਤੱਤੇ ਫੁਲਕੇ ਦੇਣੇ ਹੀ ਆ। ਯਾਰ ਅਸੀਂ ਲੋਕਾਂ ਦੀਆਂ ਲੀਹਾਂ ਦੇ ਵਿੱਚ ਹੀ ਮਗਰ ਮਗਰ ਤੁਰੇ ਫਿਰਦੇ, ਅਸੀਂ ਭੇਡਾਂ ਆ ਕਿ ਇੱਕ ਭੇਡ ਟਰੱਕ ਚੱਲਦੇ ਦੇ ਵਿੱਚੋਂ ਉਤਰ ਗਈ, ਬਾਕੀ ਵੀ ਉਤਰ ਕੇ ਟੰਗਾ ਤੜਾ ਲੈਣ।
ਹੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਸਵੇਰੇ ਸਵੇਰੇ ਦਾ ਨਵਾਂ ਐਪੀਸੋਡ ਤੁਸੀਂ ਦੇਖਣ ਜਾ ਰਹੇ ਹੋ। ਮੈਂ ਹਾਂ ਹਿਨਾ ਕਨੋਜੀਆ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ, ਕੁਝ ਖਾਸ ਮੁੱਦਿਆਂ ਤੇ ਵਿਚਾਰ ਚਰਚਾ ਵੀ ਕਰਾਂਗੇ। ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਹੈ ਨਾ ਜੀ, ਤੁਹਾਡਾ ਵੀ ਸਵਾਗਤ।
ਕੀ ਹਾਲ ਚਾਲ ਨੇ?
ਬਿਲਕੁਲ ਠੀਕ ਹੈ, ਤੁਸੀਂ ਸੁਣਾਓ
ਬਹੁਤ ਵਧੀਆ। ਅੱਛਾ, ਇੱਕ ਗਾਣਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ, ਸੁਣਿਆ ਹੋਊਗਾ ਤੁਸੀਂ ਵੀ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਜੀ। ਕਿ ਹਾਂ, ਇਹ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਲੰਘ ਕੇ ਗਿਆ, ਬਹੁਤ ਵੱਡੇ ਪੱਧਰ ਤੇ ਲੋਕੀ ਵਿਆਹ ਕਰਾ ਕੇ ਆਪੋ ਆਪਣੀ ਖੁਸ਼ਨੁਮਾ ਜ਼ਿੰਦਗੀ ਜੀਣ ਲੱਗ ਪਏ।
ਹੂੰ। ਹੂੰ
ਕੋਈ ਰਿਵਾਜ ਹੁੰਦਾ ਸੀਗਾ ਕਿ ਵਿਆਹ ਤੋਂ ਬਾਅਦ ਨਾ ਕੁਝ ਬੀਬੀਆਂ ਸਿਆਣੀਆਂ ਮੁੱਠੀ ਦੇ ਵਿੱਚ ਪੈਸੇ ਲੈ ਕੇ ਕਿਸੇ ਸਮੇਂ ਦੇ ਵਿੱਚ ਪੰਜ ਰੁਪਈਏ, ਦੋ ਰੁਪਈਏ, ਦਸ ਰੁਪਈਏ, ਵੀਹ ਰੁਪਈਏ, ਪੰਜਾਹ ਰੁਪਈਏ, ਸੌ, ਪੰਜ ਸੌ, ਹਜ਼ਾਰ, ਦੋ ਹਜ਼ਾਰ, ਹੁਣ ਤਾਂ ਜਿੱਦਾਂ ਜਿੱਦਾਂ ਜਿਹਦਾ ਦਾਅ ਲੱਗਦਾ, ਉਹ ਲੈ ਕੇ ਨਾ ਆਉਂਦੀਆਂ ਹੁੰਦੀਆਂ ਸੀ ਕਿ ਵਹੁਟੀ ਦੇਖਣ, ਕਿ ਲੈ ਛਿੰਦੇ ਦੀ ਵਹੁਟੀ ਦੇਖ ਆਈਏ, ਸ਼ਗਨ ਦੇ ਵਿੱਚ ਉਹ ਮੂੰਹ ਦਿਖਾਈ ਉਹਨੂੰ ਕਹਿੰਦੇ ਹੁੰਦੇ ਸੀ, ਚੱਲਦੀ ਆ।
ਅੱਛਾ, ਸ਼ਗਨ ਦੇ ਰੂਪ ਦੇ ਵਿੱਚ। ਹੂੰ ਮੂੰਹ ਦਿਖਾਈ। ਜੀ ਜੀ, ਪਿੰਡਾਂ ਦੇ ਵਿੱਚ ਤਾਂ ਅਜੇ ਤੱਕ ਵੀ ਹੁੰਦੀ ਹੈ।
ਉਹਨਾਂ ਦੇਖਣ ਜਾਂਦੇ ਹੁੰਦੇ ਸੀ ਕਿ ਲੈ ਵੀ ਆਪਾਂ ਛਿੰਦੇ ਦੀ ਵਹੁਟੀ ਦੇਖ ਆਈਏ, ਰਾਜੇ ਦੀ ਵਹੁਟੀ ਦੇਖ ਆਈਏ, ਉਹ ਫਲਾਣੇ ਦੀ ਨੂੰਹ ਦੇਖ ਆਈਏ।
ਜੀ। ਹੂੰ ਬੀਬੀਆਂ ਇਕੱਠੀਆਂ ਹੋ ਕੇ ਜਾਂਦੀਆਂ ਹੁੰਦੀਆਂ ਸੀਗੀਆਂ ਬੜੇ ਚਾਅ ਨਾਲ।
ਜਾਂਦੀਆਂ ਹੁੰਦੀਆਂ ਸੀ ਚਾਰ ਪੰਜ ਜਣੀਆਂ, ਹਾਂ। ਫਿਰ ਉਹਨਾਂ ਨੂੰ ਉੱਥੇ ਜਾਂਦੇ ਨੂੰ ਚਾਹ ਚੂਹ ਪਿਲਾਈ ਜਾਂਦੀ ਹੁੰਦੀ ਸੀਗੀ, ਹੈ ਨਾ।
ਹੂੰ
ਪਰ ਅੱਜ ਇਹ ਸਾਰੀਆਂ ਗੱਲਾਂ ਨੂੰ ਪਿੱਛੇ ਕਰਕੇ ਲੋਕੀ ਸਾਗਰ ਦੀ ਵਹੁਟੀ ਦੇਖਣਾ ਚਾਹੁੰਦੇ ਆ, ਹੈਂ।
ਹਾਂ ਬਿਲਕੁਲ, ਵਿਦੇਸ਼ਾਂ ਤੱਕ ਇਸ ਗਾਣੇ ਨੇ ਚੀਕਾਂ ਕਢਾਈਆਂ ਹੋਈਆਂ ਨੇ, ਹਰ ਕੋਈ ਹੀ ਰੀਲ ਬਣਾ ਰਿਹਾ ਇਹਦੇ ਉੱਤੇ।
ਹਾਂ, ਸਾਰੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਇੱਥੇ ਕੋਈ ਕਲਾਕਾਰ ਨਹੀਂ ਪਿੱਛੇ ਰਿਹਾ, ਇੱਥੇ ਕੋਈ ਆਮ ਇਨਸਾਨ ਨਹੀਂ ਪਿੱਛੇ ਰਿਹਾ।
ਜੀ।
ਸਾਰੇ ਜਾਣੇ ਉਹ ਇਸ ਗਾਣੇ ਦੇ ਉੱਪਰ, ਇਹ ਗਾਣਾ ਕੋਈ ਅੱਜ ਨਹੀਂ ਆਇਆ, ਬੜਾ ਪੁਰਾਣਾ ਗਾਣਾ ਹੈ ਕਿ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਬਹੁਤ ਪੁਰਾਣਾ ਆ, ਲੈਂਦੀ ਇੰਡੀਕਾ ਚਲਾ।
ਉਹ ਓਨੀ ਇੰਡੀਕਾ ਕੰਪਨੀ ਵਾਲਿਆਂ ਦੀ ਨਹੀਂ ਚੱਲੀ ਜਿੰਨੀ ਸਾਗਰ ਦੀ ਵਹੁਟੀ ਦੀ ਚੱਲ ਗਈ।
ਜੀ।
ਪਰ ਹੁਣ ਚੱਕਰ ਇਹ ਹੈ ਕਿ ਅੱਜ ਅਸੀਂ ਉਸ ਗੱਲ ਦੀ ਚਰਚਾ ਕਰ ਰਹੇ ਹਾਂ ਕਿ ਜਿਹਦੀ ਸਾਨੂੰ ਚਰਚਾ ਕਰਨੀ ਤਾਂ ਨਹੀਂ ਚਾਹੀਦੀ, ਪਰ ਸਾਡੀ ਮਜਬੂਰੀ ਕੀ ਹੋ ਗਈ ਆ, ਜਿਹੜੇ ਸਾਨੂੰ ਦੇਖ ਰਹੇ ਨਾ ਇੱਧਰ ਅੱਖਾਂ ਫਸਾ ਕੇ, ਇਹਨਾਂ ਨੇ ਮਜਬੂਰ ਕੀਤਾ ਹੈ
ਹੂੰ ਕਿ ਅਸੀਂ ਸਾਗਰ ਦੀ ਵਹੁਟੀ ਦੇਖਣੀ।
ਕਿ ਅਸੀਂ ਸਾਗਰ ਦੀ ਵਹੁਟੀ ਦੇ ਬਾਰੇ ਗੱਲ ਕਰੀਏ।
ਹੂੰ
ਇਹ ਲੋਕ ਕਸੂਰਵਾਰ ਨੇ।
ਜੀ।
ਇਹਨਾਂ ਦੇ ਨੌਜਵਾਨ ਬੱਚੇ ਬੱਚੀਆਂ, ਵਹੁਟੀਆਂ ਤੇ ਜਾਂ ਕੁੜੀਆਂ ਜਾਂ ਨੂੰਹਾਂ ਨੇ ਉਹ ਸਾਗਰ ਦੀ ਵਹੁਟੀ ਵਾਲੀ ਇੰਡੀਕਾ ਆਪਣੇ ਚਲਾ ਦਿੱਤੀ ਪੂਰੀ ਤਰ੍ਹਾਂ।
ਹੂੰ
ਫਿਰ ਸਾਨੂੰ ਮਜਬੂਰੀ ਬਸ ਇੱਥੇ ਬੈਠ ਕੇ ਉਸ ਸਾਗਰ ਦੀ ਵਹੁਟੀ ਦੀ ਚਰਚਾ ਕਰਨੀ ਪਈ, ਜਿਹੜੇ ਸਾਗਰ ਹੁਣੀ ਬੀਤੇ ਦਿਨੀ ਲਾਈਵ ਹੋ ਕੇ ਕਹਿੰਦੇ ਸੀ ਕਿ ਮੈਂ ਤੇ ਬਹੁਤ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ, ਮੈਂ ਬਹੁਤ ਡੂੰਘਾ ਲਿਖਦਾ ਹਾਂ,
ਹੂੰ ਜੀ ਬਿਲਕੁਲ, ਉਹਨਾਂ ਦੀ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਵੀ ਹੈ ਕਿ ਮੈਂ ਬਹੁਤ ਡੂੰਘਾ ਲਿਖਦਾ ਹਾਂ।
ਬਹੁਤ ਡੂੰਘਾ ਲਿਖਿਆ ਇਹਨਾਂ ਨੇ।
ਹੂੰ
ਇਹ ਜਿਹੜਾ ਪੰਦਰਾਂ ਸਾਲ ਪਹਿਲਾਂ ਇਹ ਜਿਹੜਾ ਇਹ ਗਾਣਾ ਆਇਆ ਸੀ, ਦਸ ਪੰਦਰਾਂ ਸਾਲ ਪਹਿਲਾਂ, ਇਸ ਗਾਣੇ ਦੀ ਇੱਕ ਲਾਈਨ ਪਤਾ ਨਹੀਂ ਕਿਸ ਸ਼ਰਾਰਤੀ ਨੇ ਚੱਕੀ, ਉਹ ਆਪਣੇ ਕਿਤੇ ਪਾਈ, ਤੇ ਸਾਡੇ ਭੇਡ ਚਾਲ ਜਿਹੜੀ ਹੈਗੀ ਹੈ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ।
ਅੱਛਾ। ਹੂੰ
ਤੇ ਜਿਹੜਾ ਉਹ ਹੱਥ ਜੋੜ ਕੇ ਕਹਿੰਦਾ ਸੀ ਗਾਉਣ ਵਾਲਾ ਕਿ ਮੈਂ ਮਾਂ ਬੋਲੀ ਦੀ ਸੇਵਾ ਕੀਤੀ ਹੈ, ਬਖਸ਼ ਦਿਓ ਮਾਂ ਬੋਲੀ ਦੀ ਜਿਹੜੀ ਤੈਂ ਸੇਵਾ ਕੀਤੀ ਹੈ, ਮਾਂ ਬੋਲੀ ਦੀ ਤੂੰ ਚੁਰਾਹੇ ਦੇ ਵਿੱਚ ਬੇਪੱਤੀ ਕੀਤੀ ਹੈ।
ਹੂੰ
ਤੂੰ ਜੋ ਮਾਂ ਬੋਲੀ ਦੇ ਵਿੱਚ ਗਾ ਗਿਆ ਨਾ, ਉਹਨੂੰ ਗਾਉਣਾ ਨਹੀਂ ਸੀ ਚਾਹੀਦਾ।
ਹੂੰ।
ਇਹ ਤਾਂ ਕੁੜੀਆਂ ਮੁੰਡਿਆਂ ਨੂੰ ਆਸ਼ਕੀ ਲੜਾਉਣ ਦੇ ਤਰੀਕੇ ਦੱਸਦੇ ਰਹੇ ਆ।
ਜੀ।
ਤੇ ਜੇਕਰ ਹੁਣ ਅੱਜ ਇਹ ਗਾਣਾ ਆ ਗਿਆ ਕਿ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਤੇ ਕੱਲ੍ਹ ਨੂੰ ਕੀ ਅਸੀਂ ਆਸ ਰੱਖੀਏ ਕਿ ਸਾਡੀਆਂ ਜਿਹੜੀਆਂ ਕੁੜੀਆਂ ਕੱਲ੍ਹ ਨੂੰ ਉਹ ਵੀ ਗਾਣੇ ਦੇ ਉੱਪਰ ਰੀਲਾਂ ਬਣਾਉਂਦੀਆਂ ਫਿਰਨ ਕਿ ਕੋਠੇ ਕੋਠੇ ਵਿਹੜੇ ਵਿੱਚ ਆ ਜੀ ਸੋਹਣਿਆ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ, ਇਹ ਵੀ ਸਾਗਰ ਦੀ ਵਹੁਟੀ ਨੇ ਗਾਇਆ,
ਇੰਡੀਕਾ ਚਲਾ। ਹੂੰ। ਹੂੰ। ਜੀ, ਜੀ।
ਇਹ ਵੀ ਤਾਂ ਉਹਨਾਂ ਨੇ ਗਾਇਆ ਹੋਇਆ।
ਹੂੰ।
ਸਾਨੂੰ ਇੱਥੇ ਚਰਚਾ ਲਈ ਮਜਬੂਰ ਕਰਨ ਵਾਲੇ ਦਰਸ਼ਕੋ, ਤੁਸੀਂ ਇਹ ਦੱਸੋ ਕਿ ਅਸੀਂ ਤੁਰ ਕਿੱਧਰ ਨੂੰ ਪਏ ਹਾਂ।
ਹੂੰ।
ਅਸੀਂ ਕਿਸੇ ਗੱਲ ਨੂੰ ਸ਼ੇਅਰ ਕਰਨ ਲੱਗੇ ਹਾਂ ਕਿ ਇਸ ਚੀਜ਼ ਦਾ ਕਿਹਨੂੰ ਫਾਇਦਾ ਕਿਹਨੂੰ ਨੁਕਸਾਨ ਹੈ, ਕਦੇ ਸੋਚਿਆ ਵਿਚਾਰਿਆ? ਕਦੇ ਅਸੀਂ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਨੂੰ ਵੀ ਫਾਰਵਰਡ ਕਰਨ ਲੱਗੇ ਹਾਂ, ਕਦੇ ਅਸੀਂ ਸੋਚਿਆ ਕਿ ਇਹਦਾ ਫਾਇਦਾ ਕੀ ਹੈ ਤੇ ਨੁਕਸਾਨ ਕੀ ਹੈ ਸਮਾਜ ਨੂੰ?
ਹੂੰ। ਬਿਲਕੁਲ।
ਅਸੀਂ ਨਹੀਂ ਸੋਚਦੇ, ਅਸੀਂ ਭੇਡ ਚਾਲ ਦੇ ਵਿੱਚ ਬਹੁਤ ਹਾਂ।
ਹੂੰ।
ਭੇਡ ਚਾਲ ਦੀ ਇੱਕ ਕਹਾਣੀ ਸੁਣੋ। ਇੱਕ ਬੰਦਾ ਕਿਸੇ ਆਪਣੇ ਜਿਹਨੂੰ ਮੰਨਦਾ ਹੋਊਗਾ ਉੱਥੇ ਮੱਥਾ ਟੇਕਣ ਗਿਆ।
ਹੂੰ।
ਉਹਨੇ ਦੇਖਿਆ ਲਾਈਨ ਹੀ ਬੜੀ ਲੰਬੀ ਲੱਗੀ ਹੋਈ ਆ, ਬਹੁਤ ਲੰਬੀ ਲਾਈਨ ਲੱਗੀ ਹੋਈ ਸੀ। ਉਹਨੇ ਕੀ ਕੀਤਾ ਕਿ ਇੱਕ ਖੋਤਾ ਖੜਾ ਸੀ ਸਾਈਡ ਤੇ, ਉਹਨੇ ਖੋਤਾ ਦੇਖਿਆ ਤੇ ਲਾਈਨ ਦੇਖੀ, ਕਹਿੰਦਾ ਵੀ ਇੱਦਾਂ ਤਾਂ ਬਾਰੀ ਮੇਰੀ ਕੱਲ੍ਹ ਤੱਕ ਵੀ ਨਹੀਂ ਆਉਣੀ।
ਅੱਛਾ। ਹੂੰ।
ਉਹਨੇ ਖੋਤੇ ਦੀ ਪੂਛ ਤੋਂ ਇੱਕ ਵਾਲ ਪੱਟਿਆ, ਵਾਲ ਪੱਟ ਕੇ ਆਪਣੇ ਸਿਰ ਤੋਂ ਇੱਦਾਂ ਨਾ ਪੰਜ ਸੱਤ ਵਾਰੀ ਘੁਮਾਇਆ।
ਅੱਛਾ। ਹੂੰ।
ਲੋਕੀ ਉਹਨੂੰ ਦੇਖਣ ਲੱਗ ਪਏ ਵੀ ਇਹ ਕਰਦਾ ਕੀ ਹੈ।
ਹੂੰ।
ਉਹਨੇ ਘੁਮਾ ਕੇ ਵਾਲ ਨਾ ਇੱਦਾਂ ਇੱਕ ਕੋਲ ਬਲਦੇ ਹੋਏ ਚੁੱਲ੍ਹੇ ਦੇ ਵਿੱਚ ਸੁੱਟ ਦਿੱਤਾ। ਉਹ ਲੋਕੀ ਕਹਿੰਦੇ ਵੀ ਤੂੰ ਕਰਦਾ ਕੀ ਪਿਆ?
ਹੂੰ।
ਕਹਿੰਦਾ ਖੋਤਾ ਬਹੁਤ ਕਰਨੀ ਵਾਲਾ।
ਅੱਛਾ।
ਇਹਦਾ ਵਾਲ ਪੱਟ ਕੇ ਨਾ ਆਪਣੇ ਸਿਰ ਤੋਂ ਦੀ ਘੁਮਾਉਣ ਦੇ ਨਾਲ ਤੇ ਮੁੜ ਕੇ ਚੁੱਲ੍ਹੇ ਦੇ ਵਿੱਚ ਸੁੱਟਣ ਦੇ ਨਾਲ ਸਾਰੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਬਲਾਵਾਂ ਜਿਹੜੀਆਂ ਦੂਰ ਹੋ ਜਾਂਦੀਆਂ।
ਹੂੰ। ਅੱਛਾ।
ਉਹ ਕਹਿੰਦੇ ਅੱਛਾ ਇੱਦਾਂ ਆ ਨਾ, ਸਾਰੀ ਲਾਈਨ ਤਿੱਤਰ ਬਿੱਤਰ ਹੋ ਗਈ।
ਹੂੰ।
ਉਹ ਆਪ ਸਭ ਤੋਂ ਪਹਿਲਾਂ ਜਾ ਕੇ ਮੱਥਾ ਟੇਕਿਆ, ਥੱਲੇ ਆਣ ਕੇ ਦੇਖਿਆ ਖੋਤਾ ਲੰਡਾ, ਚੁੱਲ੍ਹਾ ਲਟ ਲਟ ਬਲੇ।
ਹੂੰ। ਜੀ, ਜੀ।
ਠੀਕ ਹੈ, ਸਾਡੇ ਇਹ ਭੇਡ ਚਾਲ ਆ, ਅਸੀਂ ਖੋਤਾ ਲੰਡਾ ਕਰਨ ਲੱਗੇ ਇੱਕ ਮਿੰਟ ਨਹੀਂ ਲਾਉਂਦੇ।
ਹੂੰ। ਹੂੰ।
ਇਹ ਜਿਹੜੀ ਇਹ ਇੰਨੀ ਚੀਜ਼ ਤੁਸੀਂ ਵਾਇਰਲ ਕਰ ਰਹੇ ਹੋ, ਕਿਸੇ ਨੂੰ ਕੋਈ ਜ਼ਰੂਰਤ ਹੋਵੇ ਤੁਸੀਂ ਉਹਨੂੰ ਵਾਇਰਲ ਕਰਦੇ ਹੋ?
ਹੂੰ, ਬਿਲਕੁਲ।
ਕੋਈ ਚੱਜ ਦੀ ਚੀਜ਼ ਕਿਸੇ ਦੀ ਤੁਸੀਂ ਵਾਇਰਲ ਕਰਦੇ ਆ?
ਹੂੰ।
ਅੱਧੇ ਸਾਡੇ ਨਾਲ ਸਹਿਮਤ ਹੋਣਗੇ, ਅੱਧੇ ਸਾਡੇ ਨਾਲ ਅਸਹਿਮਤ ਵੀ ਹੋਣਗੇ, ਪਰ ਕਿਸੇ ਦੇ ਵਿਚਾਰਾਂ ਦੇ ਨਾਲ ਕਿਸੇ ਨੂੰ ਸੌ ਪ੍ਰਤੀਸ਼ਤ ਸਹਿਮਤ ਅਸੀਂ ਨਹੀਂ ਕਰ ਸਕਦੇ, ਨਾ ਅਸੀਂ ਆਪਣੇ ਵਿਚਾਰ ਕਿਸੇ ਦੇ ਉੱਪਰ ਥੋਪ ਸਕਦੇ ਹਾਂ।
ਹੋਣਗੇ। ਬਿਲਕੁਲ। ਹੂੰ।
ਪਰ ਕੀ ਸਾਡੀ ਕੋਈ ਸਮਾਜਿਕ ਜ਼ਿੰਮੇਵਾਰੀ ਨਹੀਂ ਬਣਦੀ?
ਜੀ।
ਕੀ ਅਸੀਂ ਇਸ ਸਮਾਜ ਦਾ ਹਿੱਸਾ ਨਹੀਂ?
ਹੂੰ।
ਜੇ ਇਸ ਸਮਾਜ ਨੇ ਸਾਨੂੰ ਇੱਕ ਚੰਗਾ ਰੁਤਬਾ ਦਿੱਤਾ ਹੈ, ਸਾਨੂੰ ਸਮਾਜ ਦੇ ਵਿੱਚ ਵਿਚਰਨ ਦਾ ਹੱਕ ਦਿੱਤਾ ਹੈ, ਅਸੀਂ ਸਮਾਜ ਦੇ ਵਿੱਚ ਰਹਿੰਦੇ, ਇੱਥੇ ਸਾਡੀਆਂ ਚਾਚੀਆਂ, ਤਾਈਆਂ, ਮਾਮੀਆਂ, ਮਾਸੀਆਂ, ਭੈਣਾਂ, ਭਰਜਾਈਆਂ, ਸਾਰੇ ਅਸੀਂ ਇੱਥੇ ਰਿਸ਼ਤੇ ਮਾਣੇ ਆ, ਸਾਡੇ ਸੱਜਣ ਮਿੱਤਰ ਪਿਆਰੇ ਬੇਲੀ ਸਹੇਲੀ ਸਾਰੇ ਹੈਗੇ ਆ।
ਹੂੰ। ਹੂੰ।
ਤੇ ਜੇਕਰ ਅਸੀਂ ਇਸ ਸਮਾਜ ਦੇ ਵਿੱਚ ਰਹਿੰਦੇ ਹਾਂ ਤਾਂ ਕੀ ਸਾਡੀ ਇਸ ਸਮਾਜ ਦੇ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ?
ਹੂੰ।
ਅਸੀਂ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਦੇ ਫਿਰੀਏ ਕਿ ਜਿਨ੍ਹਾਂ ਨੇ ਸਾਡੀ ਪੰਜਾਬੀ ਦਾ ਘਾਣ ਕੀਤਾ ਹੋਵੇ, ਤਾਂ ਫਿਰ ਅਸੀਂ ਇਹਨਾਂ ਲੋਕਾਂ ਦੇ ਵਾਸਤੇ ਇਹਨਾਂ ਇਸ ਭੇਡ ਚਾਲ ਦੇ ਬਾਰੇ ਕੀ ਕਵਾਂਗੇ?
ਜੀ, ਹੂੰ
ਕੋਈ ਗਾਉਣ ਵਾਲੀ, ਕੋਈ ਅਦਾਕਾਰਾ, ਕੋਈ ਵੱਡਾ ਕਲਾਕਾਰ, ਕੋਈ ਛੋਟਾ ਕਲਾਕਾਰ, ਕੋਈ ਪਿੱਛੇ ਨਹੀਂ ਰਿਹਾ
ਜੀ। ਹਰ ਕਿਸੇ ਨੇ ਇਸ ਗਾਣੇ ਨੂੰ ਪ੍ਰਮੋਟ ਕੀਤਾ
ਯਾਰ। ਥੋੜੀ ਜਿਹੀ ਅਕਲ ਨੂੰ ਕੀਤਾ, ਅਕਲ ਨੂੰ ਤਾਂ ਹੱਥ ਮਾਰੋ।
ਹੂੰ
ਅਸੀਂ ਸਾਡੀ ਕੋਈ ਉਹਨਾਂ ਕਲਾਕਾਰਾਂ ਦੇ ਨਾਲ ਕੋਈ ਨਿੱਜੀ ਰੰਜਿਸ਼ ਥੋੜ੍ਹੋ ਵੀ ਸਾਡੇ ਆਣ ਕੇ ਗੇਟ ਦੇ ਵਿੱਚ ਲੱਤਾਂ ਮਾਰ ਕੇ ਤੇ ਜਾਂ ਫਿਰ ਸਾਡਾ ਕੁੱਪ ਲੂਹ ਹੈ।
ਹੂੰ ਹੂੰ
ਸਾਡੀ ਲੜਾਈ ਤਾਂ ਇੱਥੇ ਇਹ ਹੈ ਭਾਈ, ਇੱਕ ਤੁਸੀਂ ਬੰਦੇ ਦਾ ਨਾਮ ਸੁਣਿਆ ਹੋਣਾ, ਪੰਡਤ ਰਾਓ ਤਰੇਨਵਰ, ਸਿਰ ਦੇ ਉੱਪਰ ਉਹ ਤਖਤੀਆਂ ਜਿਹੀਆਂ ਲੈ ਕੇ ਤੁਰੇ ਫਿਰਦੇ ਹੁੰਦੇ ਆ ਪੰਜਾਬੀ ਮਾਂ ਬੋਲੀ ਦੇ ਰੁਤਬੇ ਦੇ ਵਾਸਤੇ, ਮਾਣ ਸਤਿਕਾਰ ਦੇ ਵਾਸਤੇ, ਕਦੇ ਕਿਤੇ ਜਾਂਦੇ ਆ, ਕਦੇ ਕਿਤੇ ਜਾਂਦੇ ਆ।
ਅੱਛਾ। ਹੂੰ
ਉਹ ਭਾਈ ਕਰਨਾਟਕਾ ਦੇ ਵਿੱਚੋਂ ਆਣ ਕੇ ਬੰਦੇ ਨੂੰ ਤੁਹਾਡੀ ਪੰਜਾਬੀ ਦਾ ਫਿਕਰ ਹੈ ਤੇ ਲਾਹਨਤ ਤੇ ਸਾਡੇ ਦੇ ਉੱਪਰ, ਜਿਹਨੂੰ ਸਾਡੇ ਨੂੰ ਪੰਜਾਬ ਦੇ ਵਿੱਚ ਰਹਿ ਕੇ, ਪੰਜਾਬ ਦਾ ਖਾ ਕੇ, ਪੰਜਾਬ ਦਾ ਪੀ ਕੇ, ਪੰਜਾਬ ਦਾ ਪਹਿਨ ਕੇ, ਪੰਜਾਬ ਦਾ ਹੰਢਾ ਕੇ ਸਾਨੂੰ ਪੰਜਾਬੀ ਦਾ ਫਿਕਰ ਹੈ ਨਹੀਂਗਾ।
ਹੂੰ ਹੂੰ ਜੀ ਬਿਲਕੁਲ, ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ। ਪੰਜਾਬੀ ਦਾ ਫਿਕਰ ਤੇ ਪੰਜਾਬ ਦਾ ਫਿਕਰ ਜਿਹੜਾ ਉਹ ਮੁੱਕ ਚੁੱਕਿਆ ਹੈ।
ਹਾਂ
ਤੁਸੀਂ ਹੁਣ ਗੱਲ ਕੀਤੀ ਕਿ ਇਸ ਗਾਣੇ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ ਨਾ।
ਜੀ
ਹਾਲ ਹੀ ਦੇ ਵਿੱਚ ਹੁਣ ਕਲਾਕਾਰ ਜਿਹੜੇ ਸਨ ਪੰਜਾਬੀ ਗਾਇਕ ਰਾਜਵੀਰ ਜਵੰਦਾ ਹੋਣੀ, ਉਹ ਇੱਕ ਅਖਾੜਾ ਲਾਉਣ ਜਾਂਦੇ ਨੇ ਵਿਆਹ ਦੇ ਉੱਤੇ, ਤਾਂ ਉੱਥੇ ਲੋਕਾਂ ਦੇ ਵੱਲੋਂ ਫਰਮਾਇਸ਼ ਕੀਤੀ ਜਾਂਦੀ ਹੈ ਵੀ ਉਹ ਵਾਲਾ ਗਾਣਾ ਗਾਓ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਜੀ,
ਉਹਨਾਂ ਨੂੰ ਗਾਉਣਾ ਪੈਂਦਾ, ਉਹ ਸਟੇਜ ਦੇ ਉੱਤੇ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਪ੍ਰਮੋਟ ਕਰਨਾ ਪੈਂਦਾ। ਠੀਕ ਹੈ, ਆਹ ਗੱਲ ਵੀ ਤੁਸੀਂ ਕੀਤੀ ਕਿ ਜੋ ਲੋਕ ਦੇਖਣਾ ਚਾਹੁੰਦੇ ਨੇ ਉਹੀ ਦਿਖਾਉਣਾ ਪੈਂਦਾ। ਹੁਣ ਰਾਜਵੀਰ ਜਵੰਦਾ ਹੁਣਾਂ ਦੇ ਵੱਲੋਂ ਖੁਦ ਨਹੀਂ ਇਹ ਗਾਣਾ ਗਾਇਆ ਗਿਆ, ਲੋਕਾਂ ਨੇ ਫਰਮਾਇਸ਼ ਕੀਤੀ, ਉਹਨਾਂ ਨੇ ਗਾ ਦਿੱਤਾ। ਹੁਣ ਇੱਥੇ ਇੱਕ ਹੋਰ ਗੱਲ ਹੈ ਜੋਗੀ ਜੀ, ਹੁਣ ਪੰਜਾਬ ਦੇ ਲੋਕ ਇਹ ਕਹਿ ਬੜੀ ਜਲਦੀ ਦਿੰਦੇ ਨੇ ਕਿ ਆਈ ਪੀ ਐਸ, ਆਈ ਏ ਐਸ ਜਿਹੜੇ ਨੇ ਯੂਪੀ ਬਿਹਾਰ ਤੋਂ ਲੋਕ ਬਣ ਜਾਂਦੇ ਨੇ ਤੇ ਆਪਣਿਆਂ ਨੂੰ ਕੋਈ ਨੌਕਰੀਆਂ ਨਹੀਂ ਦਿੰਦਾ। ਹਿਮਾਚਲ ਤੋਂ ਇੱਥੇ ਬੱਸ ਡਰਾਈਵਰ ਜਿਹੜੇ ਨੇ ਉਹ ਰੱਖ ਲਏ ਜਾਂਦੇ ਨੇ, ਹਨਾ, ਨੌਕਰੀਆਂ ਪੰਜਾਬੀਆਂ ਨੂੰ ਦਿੱਤੀਆਂ ਨਹੀਂ ਜਾਂਦੀਆਂ, ਪੰਜਾਬ ਸਰਕਾਰ ਧੱਕਾ ਕਰਦੀ ਹੈ। ਪਰ ਇੱਥੇ ਆ ਵੀ ਤਾਂ ਦੇਖੋ ਨਾ ਕਿ ਨੌਜਵਾਨ ਪੀੜ੍ਹੀ ਜਿਹੜੀ ਉਹ ਤਾਂ ਰੀਲਾਂ ਬਣਾਉਣ ਨੂੰ ਤੁਰੀ ਹੋਈ ਹੈ। ਉਹ ਸਾਰੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਗਾਣਿਆਂ ਦੇ ਉੱਤੇ ਇਸ ਤਰੀਕੇ ਦੇ ਗਾਣਿਆਂ ਨੂੰ ਪ੍ਰਮੋਟ ਕਰਦੇ ਹੁੰਦੇ ਨੇ, ਉਹਨਾਂ ਨੂੰ ਐਡ ਮਿਲ ਜਾਂਦੀ ਹੈ, ਉਹਨਾਂ ਦਾ ਤਾਂ ਖਰਚਾ ਚੱਲੀ ਜਾਂਦਾ ਹੈ। ਉਹ ਕਹਿੰਦੇ ਅਸੀਂ ਕੀ ਲੈਣਾ ਪੰਜਾਬ ਤੋਂ, ਪੰਜਾਬੀਅਤ ਤੋਂ ਅਸੀਂ ਕੀ ਲੈਣਾ। ਬਹੁਤ ਸਾਰੇ ਲੋਕ ਵਿਦੇਸ਼ਾਂ ਦੇ ਵਿੱਚ ਚੱਲ ਜਾਂਦੇ ਨੇ, ਬਹੁਤ ਸਾਰੇ ਜਿਹੜੇ ਨੌਜਵਾਨ ਨੇ ਹਨਾ, ਮੁੰਡੇ ਕੁੜੀ, ਉਹ ਤਾਂ ਜਾਣਾ ਹੀ ਵਿਦੇਸ਼ ਵੱਲ ਜਾਂਦੇ ਨੇ ਤੇ ਫਿਰ ਉਸ ਤੋਂ ਉੱਥੇ ਜਾ ਕੇ ਉਹ ਵੀਡੀਓ ਬਣਾ ਦਿੰਦੇ ਨੇ, ਸੋਸ਼ਲ ਮੀਡੀਆ ਪ੍ਰਮੋਟਰ ਬਣ ਜਾਂਦੇ ਨੇ। ਉਹਨਾਂ ਨੇ ਕੀ ਲੈਣਾ ਆਈ ਏ ਐਸ ਤੇ I S ਤੋਂ?
ਦੇਖੋ ਗੱਲ ਇਹ ਹੈ, ਗੱਲ ਤੁਹਾਡੀ ਇਹ ਵਾਜਬ ਆ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ। ਅੱਜ ਸਾਡੀ ਨੌਜਵਾਨ ਪੀੜ੍ਹੀ ਸਾਰੀ ਦੀ ਸਾਰੀ ਨੈੱਟ ਦੇ ਜੰਜਾਲ ਦੇ ਵਿੱਚ ਫਸੀ ਹੋਈ ਹੈ। ਪਹਿਲਾਂ ਗੱਲ ਉਸ ਕਲਾਕਾਰ ਦੀ ਜਿਹਨੂੰ ਮੈਂ ਨਿੱਜੀ ਤੌਰ ਤੇ ਬੜਾ ਪਸੰਦ ਕਰਦਾ, ਰਾਜਵੀਰ ਜਵੰਦਾ। ਜੇਕਰ ਉਹਨੂੰ ਥੱਲਿਓਂ ਇਹ ਕਿਹਾ ਗਿਆ ਕਿ ਭਾਈ ਆਹ ਗਾਣਾ ਸੁਣਾ, ਤੇ ਮਾਨਸਿਕਤਾ ਰਾਜਵੀਰ ਜਵੰਦਾ ਦੀ ਨਹੀਂ, ਉਹਨਾਂ ਲੋਕਾਂ ਦੀ ਮਾੜੀ ਹੈ
ਬਿਲਕੁਲ।
ਕਿ ਜਿਹੜੇ ਮਾ ਰਾਜਵੀਰ ਜਵੰਦਾ ਦਾ ਚਿੱਤ ਕਰੇ ਤੇਰਾ ਨਾਂ ਸਕੂਨ ਰੱਖ ਦਵਾਂ, ਉਸ ਗਾਣੇ ਨੂੰ ਛੱਡ ਕੇ ਉਹ ਸਾਗਰ ਦੀ ਵਹੁਟੀ ਇੰਡੀਕਾ ਚਲਾਉਣ ਵਾਲੀ ਗੱਲ ਸੁਣਨਾ ਸੁਣਦੇ।
ਹੂੰ
ਠੀਕ ਹੈ ਨਾ। ਰਾਜਵੀਰ ਜਵੰਦਾ ਇਸ ਵੇਲੇ ਨੌਜਵਾਨ ਗਾਇਕਾਂ ਦੇ ਵਿੱਚ ਇੱਕ ਬਹੁਤ ਸੋਹਣਾ, ਸੁਚੱਜਾ, ਸੁਰੀਲਾ ਗਾਇਕ ਆ, ਅਸੀਂ ਉਹਨੂੰ ਪਸੰਦ ਕਰਦੇ ਹਾਂ, ਮੈਂ ਉਹਦੇ ਗਾਣੇ ਸੁਣਦਾ। ਪਰ ਜੇਕਰ ਉਹ ਲੋਕ ਥੱਲਿਓਂ ਡਿਮਾਂਡਾਂ ਕਰਦੇ ਆ, ਉਹ ਸ਼ੋਮੈਨ ਆ,
ਹੂੰ
ਲੋਕਾਂ ਨੇ ਡਿਮਾਂਡ ਕੀਤੀ, ਉਹਨੇ ਗਾਤੀ। ਜੇਕਰ ਉਹ ਕਹਿੰਦਾ ਮੈਂ ਗਾਉਂਦਾ ਨਹੀਂ, ਮੈਂ ਨਹੀਂ ਗਾਉਂਦਾ, ਉੱਥੇ ਹੀ ਲੋਕਾਂ ਨੇ ਉਹਦੇ ਨਾਲ ਹੱਥੋਂ ਪਾਈ ਵੀ ਹੋਣਾ ਸੀਗਾ, ਧੱਕਾ ਮੁੱਕੀ ਵੀ ਹੋਣਾ ਸੀਗਾ, ਉਹਦੀਆਂ ਵੀਡੀਓ ਵਾਇਰਲ ਹੋ ਜਾਣੀਆਂ ਸੀਗੀਆਂ।
ਉਹਦੇ ਦੁਆਲੇ ਹੋ ਜਾਣਾ ਸੀ ਲੋਕਾਂ ਨੇ। ਹੂੰ। ਜੀ। ਹੂੰ।
ਚੰਗੇ ਕੰਮ ਨੂੰ ਅਸੀਂ ਇੱਥੇ ਪ੍ਰਮੋਟ ਨਹੀਂ ਕਰਦੇ ਤੇ ਮੰਦੇ ਕੰਮ ਦੀ ਅਸੀਂ ਉਡੀਕ ਕਰਦੇ ਕਿ ਕਦੋਂ ਸਾਡੇ ਕੋਲ ਗੰਦਮੰਦ ਆ ਜਾਵੇ ਤੇ ਅਸੀਂ ਉਹਨੂੰ ਅੱਗੇ ਫਾਰਵਰਡ ਕਰ ਦਈਏ। ਠੀਕ ਹੈ, ਹੁਣ ਅਜੇ ਨੇ ਉਸ ਗੱਲ ਦੇ ਉੱਪਰ ਜਿਹੜੀ ਗੱਲ ਤੁਸੀਂ ਕੀਤੀ, ਜਿਹੜਾ ਕਿ ਅਹਿਮ ਤੇ ਗੰਭੀਰ ਵਿਸ਼ਾ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਸਾਰੀ ਨੈੱਟ ਤੇ ਹੈ।
ਹੂੰ। ਹੂੰ।
ਇਹ ਨੈੱਟ ਤੇ ਨਹੀਂ, ਨੈੱਟ ਵਿੱਚ ਆ।
ਹੂੰ।
ਅਸੀਂ ਫਸ ਗਏ ਹਾਂ,
ਜੀ, ਉਲਝ ਚੁੱਕੇ ਹਾਂ।
ਅਸੀਂ ਉਲਝ ਚੁੱਕੇ ਹਾਂ। ਸਾਨੂੰ ਕੰਪਨੀਆਂ ਇੱਥੇ ਆਣ ਕੇ ਲਾਰਾ ਲਾਉਂਦੀਆਂ ਕਿ ਭਾਈ ਤੁਹਾਨੂੰ ਅਸੀਂ ਨੈੱਟ ਫ੍ਰੀ ਦੇਵਾਂਗੇ।
ਹੂੰ।
ਉਹਨਾਂ ਨੂੰ ਪਤਾ ਹੈ ਨਾ ਕਿ ਬੰਦੇ ਫ੍ਰੀ ਹੈ।
ਹੂੰ।
ਜਦੋਂ ਤੁਸੀਂ ਇਹਨਾਂ ਰੀਲਾਂ ਦੇ ਵਿੱਚ ਫਸ ਗਏ, ਤੁਸੀਂ ਨੈੱਟ ਤੇ ਰਹਿੰਦੇ, ਤੁਸੀਂ ਫੇਸਬੁੱਕ ਤੇ ਰਹਿੰਦੇ, ਤੁਸੀਂ WhatsApp ਤੇ, ਤੁਸੀਂ Instagram ਤੇ, ਤੁਸੀਂ ਹੋਰ ਪਤਾ ਨਹੀਂ ਕਿੱਥੇ ਕਿੱਥੇ, ਤੁਸੀਂ ਚੌਵੀ ਘੰਟੇ ਆਨਲਾਈਨ ਰਹਿੰਦੇ ਆ। ਜਦੋਂ ਤੁਸੀਂ ਨੈੱਟ ਤੋਂ ਪਰੇ ਹੋਵੋਗੇ, ਉਦੋਂ ਹੀ ਤੁਸੀਂ ਸਰਕਾਰਾਂ ਦੇ ਸੰਘ ਦੇ ਵਿੱਚ ਗੂਠਾ ਦੇ ਸਕਦੇ। ਦੱਸੋ ਸਾਡੇ ਲਈ ਕੀ ਕੀਤਾ ਹੈ?
ਬਿਲਕੁਲ।
ਆਪਣੇ ਕਿਸੇ ਐਮ ਐਲ ਏ ਨੂੰ, ਆਪਣੇ ਕਿਸੇ ਐਮ ਪੀ ਨੂੰ, ਆਪਣੇ ਕਿਸੇ ਸਰਕਾਰੇ ਦਰਬਾਰੇ ਦੇ ਜਿਹੜਾ ਤੁਹਾਡੇ ਲਈ ਤੁਹਾਡੀ ਕਿਸੇ ਗੱਲ ਪੱਖ ਦਾ ਜ਼ਿੰਮੇਵਾਰ ਆ, ਉਹਨੂੰ ਕਾਲਰ ਤੋਂ ਫੜ ਕੇ ਤਾਂ ਹੀ ਤੁਸੀਂ ਪੁੱਛ ਸਕਦੇ ਆ ਕਿ ਦੱਸ ਸਾਡੇ ਲਈ ਕੀ ਕੀਤਾ ਹੈ।
ਜੀ। ਹੂੰ।
ਸੋ ਲੋਕਾਂ ਨੂੰ ਇਹਨਾਂ ਦੀ ਵੱਤ ਆਈ ਹੋਈ ਹੈ ਕਿ ਇਹ ਲੋਕ ਜਿਹੜੇ ਆ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਵਿੱਚ ਫਸੇ ਫਿਰਦੇ ਨੇ, ਇਹਨਾਂ ਨੂੰ ਵੱਡੇ ਮੁੱਦੇ ਨਹੀਂ ਪਤਾ,
ਹੂੰ। ਹੂੰ। ਔਰ ਦੇਖਣਾ ਚਾਹੁੰਦੇ ਵੀ ਨਹੀਂ।
ਉਹ ਦੇਖਣਾ ਚਾਹੁੰਦੇ ਨਹੀਂਗੇ,
ਹੁਣ ਉਹਨਾਂ ਨੂੰ ਸਿਆਸਤ ਤੋਂ ਕੋਈ ਮਤਲਬ ਨਹੀਂ, ਉਹਨਾਂ ਨੂੰ ਆਉਣ ਵਾਲੀਆਂ ਚੋਣਾਂ ਤੋਂ ਕੋਈ ਮਤਲਬ ਨਹੀਂ ਕਿ ਕੀ ਹੋ ਰਿਹਾ ਹੈ, ਕੀ ਹੋ ਸਕਦਾ ਆ, ਕੌਣ ਪ੍ਰਧਾਨ ਮੰਤਰੀ ਬਣੂਗਾ, ਕੌਣ ਮੁੱਖ ਮੰਤਰੀ ਬਣੂਗਾ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ।
ਕਿਸੇ ਨਾਲ ਕੋਈ ਮਤਲਬ ਨਹੀਂ, ਇਹਨਾਂ ਨੂੰ ਕੋਈ ਮਤਲਬ ਨਹੀਂ ਕਿ ਜੇਕਰ ਸਾਡੇ ਇੱਥੇ ਪੰਦਰਾਂ ਲੱਖ ਦੇਣ ਦਾ ਵਾਅਦਾ ਹੋਇਆ ਸੀ ਤਾਂ ਕੀ ਮਿਲਿਆ, ਜੇ ਹੋਇਆ ਸੀ ਤਾਂ ਕਦੋਂ ਹੋਇਆ ਸੀ, ਕਿਹਨੇ ਕੀਤਾ ਸੀ, ਕਿਵੇਂ ਕੀਤਾ ਸੀ।
ਹੂੰ। ਮਿਲਿਆ ਹੈ, ਬਿਲਕੁਲ।
ਜਿਹੜੀ ਸਰਕਾਰ ਇਸ ਵੇਲੇ ਹੁਣ ਫਿਰ ਮੁੜ ਕੇ ਸਰਕਾਰ ਬਣਾਉਣ ਦੀ ਚੱਕਰ ਦੇ ਵਿੱਚ ਆ, ਕਿ ਉਸ ਦੇ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਦੋ ਹਜ਼ਾਰ ਉੱਨੀ ਦੇ ਵਿੱਚ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ ਕਿੰਨੇ ਵਾਅਦੇ ਪੂਰੇ ਹੋ ਗਏ, ਕਿਸੇ ਨੂੰ ਪਤਾ ਹੈ?
ਹੂੰ, ਬਿਲਕੁਲ।
ਕਿ ਜਿਹੜੀ ਮੌਜੂਦਾ ਸਰਕਾਰ ਪੰਜਾਬ ਦੇ ਵਿੱਚ ਰਾਜ ਕਰ ਰਹੀ ਹੈ, ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਕੀ ਵਾਅਦੇ ਸੀਗੇ, ਕਿ ਉਹਨਾਂ ਨੇ ਪੂਰੇ ਕਰ ਦਿੱਤੇ, ਜਾਂ ਹੁਣ ਜਦੋਂ ਲੋਕ ਸਭਾ ਦੀਆਂ ਚੋਣਾਂ ਇਹਨਾਂ ਨੇ ਲੜਨੀਆਂ ਤਾਂ ਉਸ ਵੇਲੇ ਉਹਨਾਂ ਦਾ ਚੋਣ ਮੈਨੀਫੈਸਟੋ ਕੀ ਹੈਗਾ, ਸਾਡੇ ਵਾਸਤੇ ਇਹਨਾਂ ਨੇ ਕੀ ਰੱਖਿਆ, ਬੱਚਿਆਂ ਵਾਸਤੇ ਕੀ ਹੈ, ਨੌਜਵਾਨਾਂ ਵਾਸਤੇ ਕੀ ਹੈ, ਬਜ਼ੁਰਗਾਂ ਵਾਸਤੇ ਕੀ ਹੈ, ਜਿਹੜੇ ਦਿਵਿਆਂਗ ਲੋਕ ਨੇ ਉਹਨਾਂ ਵਾਸਤੇ ਕੀ ਹੈ, ਸਾਡੇ ਜਿਹੜੇ ਆਸ਼ਰਿਤ ਲੋਕ ਨੇ ਉਹਨਾਂ ਵਾਸਤੇ ਕੀ ਹੈ, ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਵਾਸਤੇ ਕੀ ਹੈ, ਸਾਡੇ ਗਾਉਣ ਵਾਲੇ ਉਹਨਾਂ ਵਾਸਤੇ ਕੀ ਹੈ, ਲਿਖਣ ਵਾਲਿਆਂ ਵਾਸਤੇ ਕੀ ਹੈ, ਪੜ੍ਹਨ ਵਾਲਿਆਂ ਵਾਸਤੇ ਕੀ ਹੈ।
ਹੂੰ। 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 ਜੀ। ਹੂੰ। ਬਿਲਕੁਲ।
ਕਦੇ ਅਸੀਂ ਇਹਨਾਂ ਮੁੱਦਿਆਂ ਦੇ ਉੱਪਰ ਵਿਚਾਰ ਕੀਤੀ ਸਾਗਰ ਦੀ ਵਹੁਟੀ ਨੂੰ ਛੱਡ ਕੇ?
ਅਸੀਂ ਤਾਂ ਜਿਹੜੀ ਸਰਕਾਰ ਦੇ ਵੱਲੋਂ ਸਕੀਮਾਂ ਸਾਡੇ ਲਈ ਕੀਤੀਆਂ ਜਾਂਦੀਆਂ ਨੇ, ਐਲਾਨੀਆਂ ਜਾਂਦੀਆਂ ਨੇ, ਅਸੀਂ ਤਾਂ ਉਹਦਾ ਲਾਹਾ ਚੰਗੇ ਤਰੀਕੇ ਨਹੀਂ ਲੈ ਸਕਦੇ ਕਿਉਂਕਿ ਸਾਨੂੰ ਪਤਾ ਹੀ ਨਹੀਂ ਹੁੰਦਾ।
ਮੈਂ ਕਹਿੰਦਾ ਜੀ ਤੁਸੀਂ ਇਹ ਇਹ ਗੱਲ ਕੀਤੀ ਹੈ, ਬੜੀ ਚੰਗੀ ਗੱਲ ਕੀਤੀ ਹੈ।
ਹੂੰ।
ਹੁਣ ਤੁਸੀਂ ਇਹ ਹਿਸਾਬ ਲਾ ਲਓ ਤੁਸੀਂ ਭਾਵੇਂ ਜਿੰਨੇ ਮਰਜ਼ੀ ਪੜ੍ਹੇ ਲਿਖੇ ਆ, ਠੀਕ ਹੈ ਜੀ, ਜੋ ਮਰਜ਼ੀ ਜਿੰਨਾ ਮਰਜ਼ੀ ਤੁਸੀਂ ਪੜ੍ਹੇ ਲਿਖੇ, ਤੁਸੀਂ ਆਪਣਾ ਫਾਰਮ ਭਰਾਉਣ ਨੂੰ ਕੈਫੇ 'ਚ ਜਾਂਦੇ ਆ, ਜਾਣਾ ਪੈਂਦਾ ਨਾ।
ਹੂੰ। ਬਿਲਕੁਲ ਜਾਣਾ ਪੈਂਦਾ, ਬਿਲਕੁਲ ਬਿਲਕੁਲ।
ਉਹ ਸਾਨੂੰ ਤਾਂ ਇਹਨਾਂ ਨੇ ਇੰਨੇ ਕਾਬਲ ਨਹੀਂ ਕੀਤਾ ਕਿ ਅਸੀਂ ਆਪਣਾ ਇੱਕ ਫਾਰਮ ਆਪ ਭਰ ਲਈਏ।
ਹੂੰ।
ਸਾਡੇ ਵਿੱਚ ਇੱਥੇ ਬਹੁਤ ਸਾਰੀਆਂ ਭਾਸ਼ਾਵਾਂ ਦੇ ਬੈਰੀਅਰ ਆਉਂਦੇ ਆ, ਇੱਥੇ ਬਹੁਤ ਸਾਰੀਆਂ ਬੋਲੀਆਂ ਦੇ ਬੈਰੀਅਰ ਆਉਂਦੇ ਆ, ਬਹੁਤ ਸਾਰੇ ਟੈਕਨੀਕਲ ਬੈਰੀਅਰ ਆਉਂਦੇ ਆ, ਬਹੁਤ ਸਾਰੀਆਂ ਹੋਰ ਊਣਤਾਈਆਂ ਆਉਂਦੀਆਂ ਕਿ ਜਿਨ੍ਹਾਂ ਦੇ ਕਰਕੇ ਅਸੀਂ ਇੱਕ ਮਾਮੂਲੀ ਜਿਹਾ ਫਾਰਮ ਨਹੀਂ ਭਰ ਸਕਦੇ।
ਹੂੰ। ਜੀ।
ਪੈਨਸ਼ਨ ਲੈਣ ਵਾਲਾ ਫਾਰਮ ਹੋਵੇ, ਕੋਈ ਤੁਹਾਨੂੰ ਕੋਈ ਤੁਸੀਂ ਆਪਣਾ ਰਾਸ਼ਨ ਕਾਰਡ ਬਣਾਉਣਾ ਹੋਵੇ, ਉਹਦਾ ਫਾਰਮ ਨਹੀਂ ਤੁਸੀਂ ਆਪ ਭਰ ਸਕਦੇ।
ਹੂੰ।
ਤੇ ਤੁਸੀਂ ਰੀਲਾਂ ਬਣਾਉਣ ਦੇ ਲਈ ਜਿੰਨੀਆਂ ਮਰਜ਼ੀ ਤੁਸੀਂ ਟੈਕਨੀਕਲ ਐਡੀਟਿੰਗ ਵੀ ਜਾਣਦੇ ਆ, ਤੇ ਤੁਸੀਂ ਤੁਰੇ ਕਿੱਧਰ ਨੂੰ ਫਿਰਦੇ ਆ?
ਬਿਲਕੁਲ। ਜੀ। ਹੂੰ।
ਇਹ ਪੰਜਾਬ ਦਾ, ਇਹ ਸਾਡੇ ਦੇਸ਼ ਦਾ ਭਲਾ ਨਹੀਂ ਹੋ ਸਕਦਾ, ਕਿਉਂਕਿ ਸਾਡੇ ਲੋਕ ਇਸ ਵੇਲੇ ਇਹਨਾਂ ਨੇ ਕੋਈ ਸਮਾਂ ਹੁੰਦਾ ਸੀਗਾ, ਸੱਚਾਈ ਹੈ ਉਹ।
ਹੂੰ।
ਬੀਬੀਆਂ ਜਿਹੜੀਆਂ ਹੁੰਦੀਆਂ ਸੀ ਨਾ, ਜਿਹੜੀਆਂ ਜਵਾਕ ਜਿਨ੍ਹਾਂ ਦੇ ਜੰਮੇ ਹੁੰਦੇ ਸੀਗੇ, ਇਹ ਕੌੜਾ ਤੇਲ ਪਾ ਕੇ ਕੰਨਾਂ ਦੇ ਵਿੱਚ ਗੱਲ ਸੁਣਿਓ, ਇਹ ਹੁੰਦੀ ਰਹੀ ਹੈ।
ਹੂੰ।
ਜਿਹੜੀਆਂ ਸਿਆਣੀਆਂ ਬੀਬੀਆਂ ਇਸ ਵੇਲੇ ਸਾਡਾ ਪ੍ਰੋਗਰਾਮ ਦੇਖਦੀਆਂ ਹੋਣਗੀਆਂ, ਉਹਨਾਂ ਨੂੰ ਪਤਾ ਹੋਣਾ, ਜਿਹੜੀਆਂ ਸਾਡੀਆਂ ਦਾਦੀ ਦੀ ਉਮਰ ਦੀਆਂ, ਉਹ ਥੋੜ੍ਹੀ ਜਿਹੀ ਨਾ ਫੀਮ ਉਹ ਨਿਆਣੇ ਨੂੰ ਖਿਲਾਉਂਦੇ ਹੁੰਦੇ ਸੀਗੇ, ਛੋਟੇ ਬੱਚੇ ਨੂੰ, ਥੋੜ੍ਹੀ ਜਿਹੀ ਮਾੜੀ ਜਿਹੀ ਕਿਣਕਾ ਜਿਹਾ, ਕਿ ਉਹ ਬੱਚਾ ਸੁੱਤਾ ਰਹਿੰਦਾ ਹੁੰਦਾ ਸੀਗਾ, ਉਹਨੂੰ ਤੰਗ ਪਰੇਸ਼ਾਨ ਨਹੀਂ ਸੀ ਕਰਦਾ ਹੁੰਦਾ।
ਜੀ। ਹੂੰ। ਅੱਛਾ। ਹੂੰ।
ਠੀਕ, ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਵੀ ਇਹ ਰੌਲੇ ਪੈਂਦੇ ਰਹੇ ਆ ਕਿ ਜਿਹੜੇ ਬੱਚੇ ਅਸੀਂ ਕੇਅਰ ਟੇਕਰਾਂ ਨੂੰ ਛੱਡ ਕੇ ਜਾਂਦੇ ਹਾਂ, ਉੱਥੇ ਵੀ ਉਹਨਾਂ ਨੂੰ ਕੋਈ ਦਵਾਈ ਪਿਲਾਈ ਜਾਂਦੀ, ਉਹ ਸੁੱਤੇ ਰਹਿੰਦੇ ਆ।
ਅੱਛਾ।
ਠੀਕ, ਥੋੜ੍ਹੇ ਜਿਹੇ, ਮੈਂ ਸਾਰੇ ਨਹੀਂ ਕਹਿ ਰਿਹਾ।
ਹੂੰ।
ਹੁਣ ਆ ਜਾਓ ਸਾਡੇ ਇੱਥੇ, ਸਾਡੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਸਰਕਾਰਾਂ ਨੇ ਇੱਕ ਐਸੀ ਫੀਮ ਖਿਲਾਤੀ ਹੈ ਜਿਹਦਾ ਨਾਮ ਨੈੱਟ ਆ।
ਜੀ।
ਉਹ ਹੁਣ ਕੁਸਕਦੇ ਨਹੀਂ, ਕੂੰਦੇ ਨਹੀਂ।
ਹੂੰ।
ਸਰਕਾਰ ਜੋ ਮਰਜ਼ੀ ਕਰੀ ਜਾਵੇ, ਇਹਨਾਂ ਦੇ ਕੰਨਾਂ ਦੇ ਕੋਲ ਢੋਲ ਵੱਜਦੇ ਰਹਿਣ, ਇਹ ਜਾਗਣਗੇ ਨਹੀਂ।
ਜੀ। ਹੂੰ, ਜਾਗਣਗੇ ਨਹੀਂ।
ਇਹਨਾਂ ਨੂੰ ਆਪਣੇ ਹੱਕਾਂ ਬਾਰੇ, ਇਹਨਾਂ ਨੂੰ ਆਪਣੇ ਫਰਜ਼ਾਂ ਬਾਰੇ, ਇਹਨਾਂ ਨੂੰ ਆਪਣੇ ਪੰਜਾਬ ਬਾਰੇ, ਪੰਜਾਬੀ ਬਾਰੇ, ਪੰਜਾਬੀਅਤ ਬਾਰੇ ਕੱਖ ਨਹੀਂ ਪਤਾ।
ਹੂੰ। ਹੂੰ।
ਔਰ ਇਹ ਲੋਕ, ਇਹ ਨੇ ਪੰਜਾਬ ਦੇ ਵਾਰਸ, ਇਹਨਾਂ ਨੇ ਪੰਜਾਬ ਸੰਭਾਲਣਾ।
ਹੂੰ। ਜੀ।
ਇਸੇ ਕਰਕੇ ਇੱਕ ਮੈਨੂੰ ਬੜੇ ਇੱਕ ਵੱਡੇ ਸਿਆਸਤਦਾਨ ਦੀ, ਉਹ ਗੁਰਦਾਸਪੁਰ ਤੋਂ ਐਮਪੀ ਵੀ ਰਹੇ ਆ ਔਰ ਕੇਂਦਰ ਦੇ ਵਿੱਚ ਮਿਨਿਸਟਰ ਵੀ ਰਹੇ ਆ, ਉਹਨਾਂ ਦੀ ਗੱਲ ਬੜੀ ਚੇਤੇ ਆ ਰਹੀ ਆ।
ਹੂੰ।
ਇੱਕ ਅਖਬਾਰ ਦੇ ਵਿੱਚ ਉਹਨਾਂ ਦੀ ਮੈਂ ਇੰਟਰਵਿਊ ਦੇ ਵਿੱਚੋਂ ਪੜ੍ਹਿਆ ਸੀਗਾ। ਉਹ ਕਹਿੰਦੇ ਸੀ ਇੱਥੇ ਭਾਰਤ ਵਿੱਚ ਜਿਹੜੇ ਚੰਗੇ ਲੋਕ ਆ ਉਹ ਸਿਆਸਤ ਵਿੱਚ ਆਉਣਾ ਨਹੀਂ ਚਾਹੁੰਦੇ,
ਅੱਛਾ।
ਇਸੇ ਕਰਕੇ ਮਾੜੇ ਆਉਂਦੇ ਆ, ਉਹ ਰਾਜ ਕਰਦੇ ਤੁਹਾਡੇ ਸਿਰ ਤੇ।
ਹੂੰ। ਹੂੰ।
ਚੰਗਿਆਂ ਲੋਕਾਂ ਦੇ ਸਿਰਾਂ ਦੇ ਉੱਪਰ ਮਾੜੇ ਬੰਦੇ ਰਾਜ ਕਰਦੇ ਆ। ਪਰ ਸਾਡੇ ਜਿਹੜੇ ਚੰਗੇ ਚੰਗੇ, ਸਾਡੀ ਜਿਹੜੀ ਕਰੀਮ ਆ, ਉਹ ਤਾਂ ਜਾ ਕੇ ਕੈਨੇਡਾ ਅਮਰੀਕਾ ਦੇ ਵਿੱਚ ਲੇਬਰ ਕਰਦੀ ਆ।
ਓਹੋ, ਬਿਲਕੁਲ, ਵਿਦੇਸ਼ਾਂ ਦੇ ਵਿੱਚ।
ਠੀਕ ਹੈ, ਇੱਥੇ ਜਿੰਨੇ ਵਿਚਾਰੇ ਬਾਕੀ ਰਹਿ ਗਏ ਆ, ਉਹ ਨੈੱਟ ਦੇ ਵਿੱਚ ਲਾਤੇ, ਕੁਛ ਨਸ਼ਿਆਂ ਦੇ ਵਿੱਚ ਲਾਤੇ, ਕੁਛ ਹੋਰ ਕਿਸੇ ਤਰ੍ਹਾਂ ਫਸ ਗਏ, ਕੋਈ ਧਰਮ ਦੇ ਨਾਂ ਤੇ, ਕੋਈ ਨੈੱਟ ਦੇ ਨਾਂ ਤੇ, ਕੋਈ ਨਸ਼ਿਆਂ ਦੇ ਨਾਂ ਤੇ।
ਜੀ। ਹੂੰ। ਹੂੰ। ਜੀ। ਹੂੰ।
ਸਾਡੇ ਤਾਂ ਪੰਜਾਬ ਦੇ ਚੁੱਲ੍ਹੇ ਬੁਝ ਗਏ। ਇਹਨਾਂ ਬੁਝ ਚੁੱਕੇ ਚੁੱਲ੍ਹਿਆਂ ਦੇ ਉੱਪਰ ਇਹ ਆਪਣੀਆਂ ਸਿਆਸਤ ਦੀਆਂ ਕੜਾਹੀਆਂ ਚਾੜ੍ਹਨੀਆਂ ਚਾਹੁੰਦੇ।
ਹੂੰ। ਜੀ।
ਸਾਡੇ ਵੀ ਲੋਕਾਂ ਨੂੰ ਸੋਚਣਾ ਪਊਗਾ।
ਹੂੰ।
ਅੱਜ ਜਿੰਨੀ ਸਾਡੀ ਨੌਜਵਾਨ ਪੀੜ੍ਹੀ ਹੈ, ਇਹ ਸਾਡੀਆਂ ਜਿਹੜੀਆਂ ਬੀਬੀਆਂ ਆ ਖਾਸ ਤੌਰ ਤੇ, ਜਿਹੜੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਇਹਨਾਂ ਦੀਆਂ ਵੀਡੀਓ ਦੇਖਦੇ ਹਾਂ, ਉਹ ਵੀ ਨੱਚਦੀਆਂ ਰਹਿੰਦੀਆਂ, ਨਾਲ ਇਹਨਾਂ ਦੇ ਘਰ ਵਾਲੇ ਵੀ ਲੱਗੇ ਹੋਏ ਆ,
ਬਿਲਕੁਲ। ਬਿਲਕੁਲ, ਨਿਆਣਿਆਂ ਨੂੰ ਵੀ ਲਾਇਆ ਹੋਇਆ, ਨਿੱਕੇ ਨਿੱਕੇ ਨਿਆਣੇ।
ਨਾਲ ਨਿਆਣਿਆਂ ਨੂੰ ਵੀ ਲਾਇਆ ਹੋਇਆ।
ਜੀ।
ਠੀਕ ਹੈ ਜੀ, ਅਸੀਂ ਕੱਲੀਆਂ ਬੀਬੀਆਂ ਦਾ ਕਸੂਰ ਨਹੀਂ ਕੱਢਦੇ, ਇਹ ਜਿਹੜਾ ਬੀਬੇ ਬੀਬੇ ਵੀ ਨਹੀਂ ਆਏ ਉਹ, ਇਹ ਵੀ ਨਾਲ ਹੀ ਆ,
ਹੂੰ। ਜੀ। ਹੂੰ, ਆਪਣੀ ਸਾਰੀ ਨਿੱਜੀ ਜ਼ਿ- ਜ਼ਿੰਦਗੀ ਜਿਹੜੀ ਆ ਨਾ, ਉਹ ਹੈ ਸਾਰਿਆਂ ਨੂੰ ਦਿਖਾ ਦਿੰਦੇ ਆ ਕਿ ਅਸੀਂ ਕੀ ਕਰ ਰਹੇ ਹਾਂ, ਕਿੱਥੇ ਜਾ ਰਹੇ ਹਾਂ, ਕੀ ਹੋ ਰਿਹਾ ਹੈ ਸਾਡੇ ਨਾਲ, ਇੱਦਾਂ ਹੋ ਗਿਆ, ਆਹ ਹੋ ਗਿਆ, ਕੀ ਪਕਾਇਆ ਹੈ, ਕੀ ਖਾਧਾ, ਆਹ ਸਭ ਕੁਝ ਉਹ ਦਿਖਾਉਂਦੇ ਆ।
ਬਿਲਕੁਲ ਦਿਖਾਉਂਦੇ ਜੀ। ਦੇਖੋ, ਮੈਂ ਇੱਥੇ ਬੜਾ ਹੈਰਾਨ ਪਰੇਸ਼ਾਨ ਆ ਕਿ ਜਿਹੜੀਆਂ ਚੀਜ਼ਾਂ ਨਹੀਂ ਦਿਖਾਉਣੀਆਂ ਚਾਹੀਦੀਆਂ ਉਹ ਵੀ ਦਿਖਾਉਂਦੇ ਉਹ ਲੋਕ।
ਉਹ ਵੀ ਦਿਖਾਉਂਦੇ ਆ। ਬਿਲਕੁਲ।
ਸੋ ਸਾਡੇ ਲੋਕ ਜਿਹੜੇ ਆ ਚਰਚਾ ਉਸ ਗੱਲ ਦੀ ਕਰਦੇ ਆ ਜਿਹਦੀ ਚਰਚਾ ਹੋਣੀ ਨਹੀਂ ਚਾਹੀਦੀ।
ਹੂੰ, ਅੱਛਾ, ਇੱਥੇ ਜਦੋਂ ਕੋਈ ਕਮੈਂਟ ਕਰ ਦਵੇ ਨਾ ਕਿ ਬਈ ਤੁਸੀਂ ਕੁਝ ਚੱਜ ਦਾ ਸਿਖਾ ਦਿਓ ਬੱਚਿਆਂ ਨੂੰ, ਤੁਸੀਂ ਕਾਹਤੋਂ ਫੋਨ ਫੜਾਏ ਹੋਏ, ਤੁਸੀਂ ਨਾਲ ਉਹਨੂੰ ਵੀ ਰਲਾਇਆ ਹੋਇਆ, ਤੁਸੀਂ ਆਪ ਤਾਂ ਚਲੋ ਕਰਦੇ ਹੀ ਕਰਦੇ ਆ, ਨਿਆਣੇ ਨੂੰ ਕਾਹਤੋਂ ਹੈ ਨਾ ਤੁਸੀਂ ਲਾਇਆ ਹੋਇਆ, ਉਹਨੂੰ ਸਕੂਲ ਭੇਜੋ, ਉਹਨੂੰ ਚੰਗਾ ਕਿਤੇ ਲਾ ਦਿਓ, ਫਿਰ ਲਾਈਵ ਹੋ ਕੇ ਉਹਦਾ ਰਿਪਲਾਈ ਕੀਤਾ ਜਾਂਦਾ ਹੈ।
ਦੇਖੋ, ਮੈਂ ਤੁਹਾਨੂੰ ਇਹ ਗੱਲ ਦੱਸਦਾ, ਅਸੀਂ ਗੱਲਾਂ ਕਰਦੇ ਹਾਂ, ਅਸੀਂ ਕਿਹੜਾ ਇਹਨਾਂ ਦੇ ਮਾਮੇ ਦੇ ਪੋਤਿਆਂ ਵੀ ਜਾਂ ਸਾਨੂੰ ਇਹਨਾਂ ਨੇ ਚੰਗਾ ਕਹਿ ਦੇਣਾ, ਤੇ ਸਾਨੂੰ ਵੀ ਤਾਂ ਇਹਨਾਂ ਨੇ ਤੱਤੇ ਤੱਤੇ ਫੁਲਕੇ ਦੇਣੇ ਹੀ ਆ ਤੇ ਦੇਈ ਜਾਣ।
ਹੂੰ। ਜੀ। ਜੀ।
ਯਾਰ ਅਸੀਂ ਲੋਕਾਂ ਦੀਆਂ ਲੀਹਾਂ ਦੇ ਵਿੱਚ ਹੀ ਮਗਰ ਮਗਰ ਤੁਰੇ ਫਿਰਦੇ, ਅਸੀਂ ਭੇਡਾਂ ਆ
ਹੂੰ।
ਕਿ ਇੱਕ ਭੇਡ ਟਰੱਕ ਚੱਲਦੇ ਦੇ ਵਿੱਚੋਂ ਉਤਰ ਗਈ, ਬਾਕੀ ਵੀ ਉਤਰ ਕੇ ਟੰਗਾ ਤੜਾ ਲੈਣ।
ਜੀ।
ਕੋਈ ਸਾਡੀ ਜ਼ਿੰਮੇਵਾਰੀ ਹੈ ਕਿ ਨਹੀਂ ਹੈ?
ਹੂੰ।
ਇੱਕ ਜ਼ਿੰਮੇਵਾਰੀ ਤਾਂ ਆਪਣੀ ਤੈਅ ਕਰੋ ਯਾਰ।
ਜੀ।
ਤੁਸੀਂ ਲੋਕ, ਤੁਸੀਂ ਵਾਰਸ ਹੋ ਪੰਜਾਬ ਦੇ, ਤੇ ਜੇਕਰ ਪੰਜਾਬ ਤੁਹਾਡੇ ਵਰਗੇ ਵਾਰਸਾਂ ਦਾ, ਤੇ ਇਹਦੇ ਨਾਲੋਂ ਚੰਗਾ ਨਹੀਂ ਫਿਰ ਬਿਹਾਰੀ ਆਣ ਕੇ ਸਾਂਭ ਲੈਣ, ਫਿਰ ਯੂਪੀ ਵਾਲੇ ਸਾਂਭ ਲੈਣ, ਅਗਲੇ ਪੜ੍ਹਦੇ ਤਾਂ ਹੈ ਆਣ ਕੇ ਅਗਲੇ।
ਜੀ। ਹੋ ਰਿਹਾ ਆ, ਹੋ ਰਿਹਾ ਆ। ਹੂੰ।
ਹੁਣ ਤੁਸੀਂ ਆਮ ਤੌਰ ਤੇ ਅਸੀਂ ਇਹ ਦੇਖਦੇ ਹਾਂ ਯਾਰ, ਜਿਹੜੇ ਲੋਕ ਮਿਹਨਤਾਂ ਕਰਦੇ, ਹੁਣ ਦੇਖੋ ਸਵਾਲ ਦੇਖੋ ਇੱਕ ਕੈਸਾ ਵੱਡਾ, ਯੂਪੀ ਬਿਹਾਰ ਤੋਂ ਆਣ ਕੇ ਲੋਕਾਂ ਨੇ ਗੋਲਗੱਪੇ ਲਾਏ, ਬਰਗਰ ਤੇ ਹੋਰ ਕੁਝ ਖਾਣ ਪੀਣ ਦੀਆਂ ਰੇਹੜੀਆਂ ਲਾਈਆਂ, ਉਹਨਾਂ ਨੇ ਆਪਣੀਆਂ ਕੋਠੀਆਂ ਬਣਾ ਲਈਆਂ।
ਹੂੰ। ਜੀ। ਹੂੰ। ਜੀ। ਬਿਲਕੁਲ।
ਤੇ ਸਾਡੇ ਵਾਲੇ ਇੱਥੇ ਦਸਾਂ ਦਸਾਂ ਵੀਹਾਂ ਵੀਹਾਂ ਕਿੱਲਿਆਂ ਦੇ ਮਾਲਕਾਂ ਨੂੰ ਕੀ ਫੇਟਾ ਪਿਆ, ਉਹ ਕਦੋਂ ਰੋਂਦੇ ਫਿਰਦੇ ਆ?
ਹੂੰ। ਹੂੰ।
ਅਸੀਂ ਲੋਕ ਗਲਤ ਟਰੈਕ ਤੇ ਚੜ੍ਹ ਗਏ ਹਾਂ,
ਜੀ।
ਸਾਡਾ ਟਰੈਕ ਸਹੀ ਨਹੀਂ ਹੈ।
ਹੂੰ।
ਅਸੀਂ ਲੋਕਾਂ ਨੇ ਆਪਣਾ ਟਰੈਕ ਗਲਤ ਫੜ ਲਿਆ, ਗਲਤ ਅਸੀਂ ਚਰਚਾ ਦੀ ਚਰਚਾ ਕਰਦੇ ਹਾਂ। ਚਰਚਾ ਤੇ ਅੱਜ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਮਹਿੰਗਾਈ ਦੀ ਹੋਣੀ ਚਾਹੀਦੀ ਸੀ, ਢਿੱਲੀਆਂ ਸਿਹਤ ਸਹੂਲਤਾਂ ਦੀ ਹੋਣੀ ਚਾਹੀਦੀ ਸੀ, ਸਾਡੀਆਂ ਟੁੱਟੀਆਂ ਫੁੱਟੀਆਂ ਸੜਕਾਂ ਦੀ ਹੋਣੀ ਚਾਹੀਦੀ ਸੀ, ਸਾਡੇ ਸਕੂਲਾਂ ਦੇ ਉੱਪਰ ਰੰਗ ਰੋਗਨ ਕਰਕੇ ਨਵੇਂ-ਨਵੇਂ ਨਾਂ ਛਾਪ ਕੇ ਮਸ਼ਹੂਰੀ ਲੈਂਦੀਆਂ ਸਰਕਾਰਾਂ ਦੀ ਹੋਣੀ ਚਾਹੀਦੀ ਸੀ, ਸਾਡੀਆਂ ਔਰਤਾਂ ਨੂੰ ਬਰਗਲਾ ਕੇ ਕਿ ਜਿਨ੍ਹਾਂ ਨੇ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਤੁਹਾਡੇ ਖਾਤਿਆਂ ਦੇ ਵਿੱਚ ਪਾਉਣ ਦਾ ਲਾਲਚ ਦਿੱਤਾ ਸੀ, ਚਰਚਾ ਤਾਂ ਉਸ ਗੱਲ ਦੀ ਵੀ ਹੋਣੀ ਚਾਹੀਦੀ ਸੀ।
ਹੂੰ। ਹੂੰ। ਜੀ। ਹੂੰ।
ਭਾਵੇਂ ਕਿ ਫ੍ਰੀ ਦੀ ਚੀਜ਼ ਹਮੇਸ਼ਾ ਮਾੜੀ ਹੁੰਦੀ ਹੈ, ਹਨਾ।
ਮਾੜੀ ਹੁੰਦੀ ਹੈ,
ਚਰਚਾ ਤੇ ਸਾਨੂੰ ਸਕੂਲਾਂ ਦੇ ਵਿੱਚ ਨਿੱਤ ਲੁੱਟਦੇ ਹੋਏ ਪ੍ਰਾਈਵੇਟ ਅਦਾਰਿਆਂ ਦੀ ਹੋਣੀ ਚਾਹੀਦੀ ਸੀ।
ਬਿਲਕੁਲ।
ਚਰਚਾ ਸਾਨੂੰ ਉਸ ਗੱਲ ਦੀ ਹੋਣੀ ਚਾਹੀਦੀ ਸੀ ਕਿ ਜੇਕਰ ਜਿਹੜੇ ਕਮਜ਼ੋਰ ਵਰਗ ਦੇ ਨਾਲ ਸੰਬੰਧ ਰੱਖਦੇ ਵਿਦਿਆਰਥੀ, ਉਹਨਾਂ ਦੇ ਵਜ਼ੀਫੇ ਕਿਉਂ ਰੁਕੇ ਪਏ ਆ, ਕਿਉਂ ਉਹਨਾਂ ਦੀ ਬਾਂਹ ਨਹੀਂ ਫੜੀ ਜਾ ਰਹੀ?
ਹੂੰ।
ਚਰਚਾ ਇਸ ਗੱਲ ਦੀ ਹੋਣੀ ਚਾਹੀਦੀ ਸੀ, ਪਰ ਅੱਜ ਸ਼ਰਮ ਦੇ ਨਾਲ ਡੁੱਬ ਕੇ ਮਰਨ ਵਾਲੀ ਗੱਲ ਹੈ। ਅੱਜ ਅਸੀਂ ਚਰਚਾ ਇਸ ਵਿਸ਼ੇ ਦੀ ਕਰ ਰਹੇ ਹਾਂ ਕਿ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਇੰਡੀਕਾ ਚਲਾ। ਬਿਲਕੁਲ ਜੋਗੀ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਕਿ ਅੱਜ ਜਿਨ੍ਹਾਂ ਮੁੱਦਿਆਂ ਦੇ ਉੱਤੇ ਚਰਚਾ ਹੋਣੀ ਚਾਹੀਦੀ ਸੀ, ਜਿਨ੍ਹਾਂ ਮੁੱਦਿਆਂ ਦੇ ਉੱਤੇ ਸਾਨੂੰ ਗੱਲਬਾਤ ਕਰਨੀ ਚਾਹੀਦੀ ਸੀ, ਆਪਣੇ ਦਰਸ਼ਕਾਂ ਦੇ ਨਾਲ ਇਹ ਸਾਰੀਆਂ ਗੱਲਾਂ ਸਾਂਝੀਆਂ ਕਰਨੀਆਂ ਚਾਹੀਦੀਆਂ ਸੀ, ਉਹਨਾਂ ਦੇ ਵਿਚਾਰ ਲੈਣੇ ਚਾਹੀਦੇ ਸੀ, ਪਰ ਸਾਨੂੰ ਮਜਬੂਰਨ ਆ ਜਿਹੜੀ ਚਰਚਾ ਹੈ ਉਹ ਕਰਨੀ ਪਈ ਹੈ।
ਇਸ ਕਰਕੇ ਇਸ ਕਰਕੇ ਕਰਨੀ ਪਈ ਹੈ, ਇਸੇ ਕਰਕੇ ਕਰਨੀ ਪਈ ਹੈ ਕਿਉਂਕਿ ਇਹ ਲੋਕ ਕਰਦੇ ਹੀ ਨਹੀਂ।
ਜੀ, ਇਸੇ ਕਰਕੇ ਕਰਨੀ ਪਈ ਹੈ। ਹੂੰ
ਮਾਲਵਾ ਕੈਂਸਰ ਬੈਲਟ ਬਣਿਆ ਸੀ, ਉੱਥੇ ਕੈਂਸਰ ਟ੍ਰੇਨਾਂ ਚੱਲੀਆਂ ਸੀ, ਉਹਦੀ ਚਰਚਾ ਨਹੀਂ ਹੋਈ।
ਹੂੰ ਨਹੀਂ ਹੋਈ।
ਸਾਡਾ ਦੁਆਬਾ ਜਿਹੜਾ, ਮਾਝਾ ਜਿਹੜਾ, ਹਰ ਘਰ ਦੇ ਵਿੱਚ ਕੈਂਸਰ ਕੁੰਡਾ ਖੜਕਾ ਕੇ ਅੰਦਰ ਵੜ ਗਿਆ, ਇਹਦੀ ਚਰਚਾ ਹੀ ਨਹੀਂ ਹੋਈ।
ਹੂੰ ਨਹੀਂ ਹੋਈ, ਬਿਲਕੁਲ।
ਸਾਡੀ ਬੋਲੀ ਜਿਹੜੀ ਆ ਉਹ ਹਾਸ਼ੀਏ ਤੇ ਜਾ ਰਹੀ ਹੈ, ਉਹਦੀ ਚਰਚਾ ਹੀ ਨਹੀਂ ਹੋਈ। ਸਾਡੇ ਪਾਣੀ ਜਿਹੜੇ ਆ ਉਹ ਹੇਠਾਂ ਚਲੇ ਗਏ ਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰਾਜਸਥਾਨ ਬਣਾ ਕੇ ਬਹਿ ਜਾਣਾ, ਉਹਦੀ ਚਰਚਾ ਹੀ ਨਹੀਂ ਹੋਈ।
ਹੂੰ
ਹੁਣ ਤੁਸੀਂ ਇੱਕ ਖਬਰ ਬੰਗਲੌਰ ਤੋਂ ਆਈ ਹੈ, ਇੱਕ ਜਿਹੜਾ ਪ੍ਰਸ਼ਾਸਨ ਆ ਉਹ ਵੀ ਮੁੱਲ ਦੇ ਟੈਂਕਰਾਂ ਦੇ ਉੱਪਰ ਨਿਰਭਰ ਹੋ ਕੇ ਰਹਿ ਗਿਆ, ਉੱਥੇ ਖੂਹ ਸੁੱਕ ਗਏ, ਉੱਥੇ ਮੋਟਰਾਂ ਸੁੱਕ ਗਈਆਂ।
ਹੂੰ ਹੂੰ
ਹੁਣ ਤੁਸੀਂ ਦੱਸੋ, ਸਾਨੂੰ ਚਰਚਾ ਇਹਦੀ ਕਰਨੀ ਚਾਹੀਦੀ ਹੈ ਤੇ ਜਾਂ ਫਿਰ ਕਿਸੇ ਹੋਰ ਕੰਮਾਂ ਦੀ ਚਰਚਾ ਕਰਨੀ ਚਾਹੀਦੀ ਹੈ?
ਹੂੰ
ਸਾਡਾ ਪੰਜਾਬ ਖੇਤੀ ਪ੍ਰਧਾਨ ਸੂਬਾ ਨਹੀਂ ਰਿਹਾ, ਚਰਚਾ ਇਸ ਗੱਲ ਦੀ ਹੋਣੀ ਚਾਹੀਦੀ ਸੀ। ਐਮਐਸਪੀ ਦੇ ਲਈ ਸਾਡੇ ਕਿਸਾਨ ਉੱਥੇ ਸੜਕਾਂ ਤੇ ਬੈਠੇ, ਚਰਚਾ ਇਸ ਗੱਲ ਦੀ ਹੋਣੀ ਚਾਹੀਦੀ ਸੀ।
ਹੂੰ ਇਸ ਗੱਲ ਦੀ ਹੋਣੀ ਚਾਹੀਦੀ ਸੀ।
ਸਾਡੀਆਂ ਫਸਲਾਂ ਵੀ ਮਰ ਗਈਆਂ, ਸਾਡੀਆਂ ਨਸਲਾਂ ਵੀ ਮਰ ਗਈਆਂ, ਕਿਸੇ ਨੇ ਚਰਚਾ ਨਹੀਂ ਕੀਤੀ।
ਹੂੰ ਜੀ
ਆ ਨਵੀਂ ਲਿਆ ਕੇ ਇੰਡੀਕਾ ਸਾਡੇ ਮੱਥੇ ਮਾਰਤੀ, ਰਗੜ ਦਿਓ ਪੰਜਾਬ ਨੂੰ।
ਜੀ ਬਿਲਕੁਲ। ਤਾਂ ਹੁਣ ਦੇਖੋ, ਸਰਕਾਰਾਂ ਵੀ ਸਿਆਸਤ ਜਿਹੜੀ ਹੈ ਉਹ ਇਸੇ ਚੀਜ਼ ਤੇ ਕਰਦੀ ਹੈ।
ਜੀ।
ਕੋਈ ਖਾਸ ਮੁੱਦਾ ਨਹੀਂ ਹੁੰਦਾ। ਜਿਹੜੇ ਵੀ ਮੁੱਦੇ ਤੁਸੀਂ ਗਿਣਾਏ ਆ, ਇਹਨਾਂ ਦੇ ਵਿੱਚੋਂ ਕਿਸੇ ਵੀ ਮੁੱਦੇ ਤੇ ਸਿਆਸਤ ਹੁੰਦੀ ਨਹੀਂ। ਸਿਆਸਤ ਤਾਂ ਹੁੰਦੀ ਜਿਹੜੀ ਹੈ ਉਹ ਬੇਫਜ਼ੂਲ ਦੇ ਮੁੱਦਿਆਂ ਤੇ ਹੁੰਦੀ ਹੈ।
ਜੀ ਜੀ
ਬਿਲਕੁਲ ਜੋਗੀ ਜੀ, ਬੇਫਜ਼ੂਲ ਦੀ ਚਰਚਾ ਦੇ ਵਿੱਚ ਅਸੀਂ ਫਸੇ ਰਹਿੰਦੇ ਹਾਂ। ਫਿਲਹਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ ਆ, ਜੋ ਸਾਡਾ ਬਣਦਾ ਸੀ, ਜੋ ਸਾਡੀ ਜ਼ਿੰਮੇਵਾਰੀ ਬਣਦੀ ਸੀ, ਅਸੀਂ ਪੂਰੀ ਕੀਤੀ ਹੈ।
ਜੀ
ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜੁੜੇ ਸਾਡੇ ਨਾਲ।
ਜੀ, ਸ਼ੁਕਰੀਆ ਤੁਹਾਡਾ ਵੀ।
ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅੱਜ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨਵੇਂ ਐਪੀਸੋਡ ਦੇ ਨਾਲ ਕੁਝ ਖਾਸ ਮੁੱਦੇ ਲੈ ਕੇ ਜੁੜੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.